ਕੁਝ ਇਨਸਾਨ ਸਾਨੂੰ ਵਿਵਹਾਰ ਤੋਂ ਬਹੁਤ ਹੀ ਕੁਰਖਤ ਲੱਗਦੇ ਨੇ। ਦਰਅਸਲ ਉਹ ਇਨਸਾਨ ਆਪਣਾ ਕੋਈ ਨਾ ਕੋਈ ਡਰ, ਕੋਈ ਗੁੱਸਾ, ਕੋਈ ਅੰਦਰੂਨੀ ਹਾਲਤ ਛੁਪਾ ਰਹੇ ਹੁੰਦੇ ਨੇ ਔਰ ਸ਼ਾਇਦ ਇਸ ਤਰ੍ਹਾਂ ਦਾ ਕੁਰਖਤ ਵਿਵਹਾਰ ਉਹ ਸਾਲਾਂ ਤੋਂ ਹੀ ਕਰਦੇ ਆਉਂਦੇ ਨੇ। ਉਹ ਖੁਦ ਵੀ ਬਦਲਾਅ ਚਾਹੁੰਦੇ ਹੁੰਦੇ ਨੇ, ਲੇਕਿਨ ਬੇਬਸ ਮਹਿਸੂਸ ਕਰਦੇ ਨੇ ਕਿ ਮੇਰਾ ਆਪਣੇ ਆਪ ਤੇ ਕਾਬੂ ਕਿਉਂ ਨਹੀਂ, ਕਿ ਮੈਂ ਹਰ ਵਾਰ ਇਹ ਫੈਸਲਾ ਕਰਦਾ ਹਾਂ ਕਿ ਮੈਂ ਬਦਲੂੰਗਾ, ਲੇਕਿਨ ਫਿਰ ਵੀ ਨਾਕਾਮਯਾਬ ਹੁੰਦਾ ਹਾਂ। ਦਰਅਸਲ ਇਸ ਦੀ ਜੜ ਸਾਡੇ ਬਚਪਨ ਵਿੱਚ ਹੁੰਦੀ ਹੈ। ਬਚਪਨ ਵੇਲੇ ਸਾਡੇ ਨਾਲ ਕਿਸੇ ਨੇ ਗਲਤ ਵਿਵਹਾਰ ਕੀਤਾ ਹੁੰਦਾ ਹੈ। ਇੱਕ ਬੱਚਾ ਹੋਣ ਦੇ ਨਾਤੇ ਉਸ ਸਮੇਂ ਸੁਲਝਾ ਦੀ ਖੋਜ ਕਰਨ ਦੀ ਕਾਬਲੀਅਤ ਨਹੀਂ ਹੁੰਦੀ ਔਰ ਕਿਉਂਕਿ ਬੱਚੇ ਦੇ ਤਜਰਬੇ ਮੁਤਾਬਿਕ ਮਾਂ-ਬਾਪ ਹਰ ਇੱਕ ਗੱਲ ਤੋਂ ਟੋਕਦੇ ਹੀ ਰਹਿੰਦੇ ਨੇ, ਫਿਰ ਬੱਚਾ ਘਰ ਵਿੱਚ ਮਹਿਫੂਜ਼ ਨਹੀਂ ਮਹਿਸੂਸ ਕਰਦਾ ਕਿ ਕਿਸੇ ਨੂੰ ਉਸ ਵਿਵਹਾਰ ਦਾ ਜ਼ਿਕਰ ਕਰੇ ਔਰ ਇਹ ਸੋਚ ਉਸਨੂੰ ਤੰਗ ਕਰਦੀ ਹੈ ਕਿ ਮਾਂ-ਬਾਪ ਮੈਨੂੰ ਕੀ ਕਹਿਣਗੇ ਔਰ ਦਿਲ ਵਿੱਚ ਡਰ ਹੁੰਦਾ ਹੈ ਕਿ ਮੈਨੂੰ ਹੀ ਗਲਤ ਕਹਿਣਗੇ। ਇੱਦਾਂ ਦੀਆਂ ਹੋਰ ਬਹੁਤ ਗੱਲਾਂ ਬੱਚੇ ਆਪਣੇ ਅੰਦਰ ਛੁਪਾਉਣ ਲੱਗ ਜਾਂਦੇ ਨੇ। ਕੋਈ ਵੀ ਗੱਲ ਜੋ ਬੱਚੇ ਨੂੰ ਤੰਗ ਕਰ ਰਹੀ ਹੁੰਦੀ ਹੈ, ਘਰ ਆ ਕੇ ਦੱਸਣ ਦੀ ਬਜਾਏ ਇਕੱਲਾ ਮਹਿਸੂਸ ਕਰਨ ਲੱਗ ਜਾਂਦੇ ਨੇ। ਜਿੱਥੇ ਮਾਂ-ਬਾਪ ਬੱਚੇ ਦਾ ਸਭ ਤੋਂ ਨਜ਼ਦੀਕ ਰਿਸ਼ਤਾ ਹੁੰਦਾ ਹੈ, ਬੱਚਾ ਉੱਥੇ ਹੀ ਡਰਦਾ ਹੈ ਔਰ ਮਹਿਫੂਜ਼ ਨਹੀਂ ਮਹਿਸੂਸ ਕਰਦਾ। ਸਾਡੇ ਸਾਰਿਆਂ ਦੇ ਬਚਪਨ ਵਿੱਚ ਇਸ ਤਰ੍ਹਾਂ ਦਾ ਵਕਤ ਹੁੰਦਾ ਹੈ ਕਿ ਕੁਝ ਗੱਲਾਂ, ਕੁਝ ਵਿਵਹਾਰ ਜ਼ਖਮ ਬਣ ਕੇ ਰਹਿੰਦੇ ਨੇ, ਸਾਡੇ ਅਵਚੇਤਨ ਮਨ ਦੇ ਵਿੱਚ ਬੈਠ ਜਾਂਦੇ ਨੇ ਔਰ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਵਿਵਹਾਰ ਅਸੀਂ ਕਰਦੇ ਹਾਂ, ਇਸ ਅਵਚੇਤਨ ਮਨ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਇਸ ਕਰਕੇ ਅਗਰ ਆਪਣੇ ਗਲਤ ਵਿਵਹਾਰ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਫਿਰ ਇਸ ਅਵਚੇਤਨ ਮਨ ਦੇ ਵਿੱਚ ਜੋ ਵੀ ਜ਼ਖਮ ਹਨ, ਉਹਨਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਬਚਪਨ ਵਾਲਾ ਜ਼ਖਮ ਯਾਦ ਹੋਵੇ, ਲੇਕਿਨ ਫਿਰ ਵੀ ਅਸੀਂ ਠੀਕ ਹੋਣ ਵੱਲ ਕਦਮ ਰੱਖ ਸਕਦੇ ਹਾਂ। ਸਭ ਤੋਂ ਪਹਿਲਾਂ ਇਹ ਮੰਨਣਾ ਜ਼ਰੂਰੀ ਹੈ ਕਿ ਸਾਨੂੰ ਦਿਸ ਰਿਹਾ ਹੈ ਕਿ ਸਾਨੂੰ ਸਾਡੇ ਕਿਸੇ ਵਿਵਹਾਰ ਤੇ ਬਦਲਾਅ ਚਾਹੀਦਾ ਹੈ। ਫਿਰ ਦ੍ਰਿੜ ਇਰਾਦਾ ਚਾਹੀਦਾ ਹੈ ਕਿ ਮੈਂ ਆਪਣਾ ਇਹ ਵਿਵਹਾਰ ਬਦਲਣ ਵਾਸਤੇ ਤਿਆਰ ਹਾਂ। ਫਿਰ ਇੱਕ ਸ਼ਾਂਤ ਜਗ੍ਹਾ ਤੇ ਬੈਠ ਕੇ ਆਪਣੀਆਂ ਅੱਖਾਂ ਬੰਦ ਕਰਕੇ ਆਪਣੇ ਦਿਲ ਤੇ ਹੱਥ ਰੱਖੋ ਔਰ ਆਸਾਨੀ ਨਾਲ ਸਾਹਾਂ ਨੂੰ ਮਹਿਸੂਸ ਕਰੋ।
ਔਰ ਇਹ ਕਹੋ ਕਿ ਉਸ ਵੇਲੇ ਮੈਂ ਬੱਚਾ ਸੀ, ਮੈਂ ਬੇਬਸ ਸੀ, ਮੈਨੂੰ ਸਮਝ ਨਹੀਂ ਸੀ ਕਿ ਮੈਂ ਕੀ ਕਰ ਸਕਦਾ ਸੀ, ਲੇਕਿਨ ਅੱਜ ਮੇਰੇ ਕੋਲ ਸਮਝ ਵੀ ਹੈ, ਮੇਰੇ ਕੋਲ ਇਹ ਜ਼ਰੀਆ ਵੀ ਹੈ, ਮੇਰੇ ਕੋਲ ਆਪਣੇ ਆਪ ਵਾਸਤੇ ਖੜਨ ਦੀ ਤਾਕਤ ਵੀ ਹੈ। ਮੈਂ ਉਸ ਬਚਪਨ ਵਾਲੇ ਛੋਟੇ ਜਿਹੇ ਮਾਸੂਮ ਬੱਚੇ ਵਾਸਤੇ ਪੂਰੀ ਤਰ੍ਹਾਂ ਕਿਸੇ ਵੀ ਗੱਲ ਦਾ ਸਾਹਮਣਾ ਕਰ ਸਕਦਾ ਹਾਂ। ਆਪਣੇ ਅੰਦਰ ਉਸ ਮਾਸੂਮ ਬੱਚੇ ਦੀ ਪੂਰੀ ਤਰ੍ਹਾਂ ਸੁਰੱਖਿਆ ਕਰ ਸਕਦਾ ਹਾਂ। ਅਗਰ ਤੁਹਾਡੀਆਂ ਅੱਖਾਂ ਵਿੱਚ ਉਸ ਆਪਣੇ ਬਚਪਨ ਵਾਲੇ ਰੂਪ ਵਾਸਤੇ ਅੱਥਰੂ ਵਗਣ ਲੱਗ ਜਾਣ, ਉਹਨਾਂ ਨੂੰ ਵਗਣ ਦੇਵੋ। ਉਸ ਬੱਚੇ ਦੇ ਦਰਦ ਨੂੰ ਮਹਿਸੂਸ ਕਰੋ। ਜੋ ਜ਼ਖਮ ਬਿਨਾਂ ਮੱਲਮ ਲੱਗੇ ਤੁਸੀਂ ਬੰਦ ਕੀਤੇ ਹੋਏ ਸੀ, ਉਹ ਜ਼ਖਮ ਠੀਕ ਹੋਣ ਦੀ ਬਜਾਏ ਅੰਦਰ ਨਸੂਰ ਬਣ ਰਹੇ ਸੀ। ਇਸ ਸਮੇਂ ਤੁਸੀਂ ਆਪਣੇ ਪੁਰਾਣੇ ਜ਼ਖਮਾਂ ਨੂੰ ਖੋਲ੍ਹ ਕੇ ਪੂਰੀ ਹੋਸ਼ ਦੇ ਨਾਲ ਮਹਿਸੂਸ ਕਰ ਰਹੇ ਹੋ। ਇਸ ਵਾਰ ਨਸੂਰ ਨਹੀਂ, ਤੁਸੀਂ ਸਹੀ ਤਰੀਕੇ ਨਾਲ ਪੱਟੀ ਬੰਨ੍ਹ ਰਹੇ ਹੋ ਔਰ ਆਪਣੇ ਸ਼ਾਂਤ ਸਾਹਾਂ ਨੂੰ ਮਹਿਸੂਸ ਕਰਦੇ ਜਾਓ। ਇਸ ਤਰ੍ਹਾਂ ਆਪਣੇ ਆਪ ਨਾਲ ਸਮਾਂ ਬਿਤਾਉਣ ਨਾਲ ਤੁਸੀਂ ਆਪਣੇ ਦਿਲ ਦੇ ਜ਼ਖਮਾਂ ਨੂੰ, ਆਪਣੇ ਨਾਲ ਹੋਏ ਗਲਤ ਵਿਵਹਾਰ ਨੂੰ ਸਮਝ ਸਕਦੇ ਹੋ ਔਰ ਜੋ ਆਪਣਾ ਵਿਵਹਾਰ ਬਦਲਣ ਵਾਸਤੇ ਤੁਹਾਨੂੰ ਜਾਗਰਤਾ ਚਾਹੀਦੀ ਸੀ, ਹੁਣ ਤੁਹਾਡੇ ਕੋਲ ਹੈ ਔਰ ਤੁਸੀਂ ਬਦਲਾਅ ਵੱਲ ਵੱਧ ਸਕਦੇ ਹੋ। ਅਗਰ ਤੁਸੀਂ ਆਪਣੀ ਰਾਏ ਦਿਓਗੇ, ਤੁਹਾਡਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਔਰ ਅਗਰ ਤੁਸੀਂ ਇਹਨਾਂ ਜਜ਼ਬਾਤਾਂ ਨਾਲ ਸੰਬੰਧ ਰੱਖਦੇ ਹੋ ਤਾਂ ਅੰਗੂਠਾ ਜ਼ਰੂਰ ਦਬਾਇਓ। ਔਰ ਅਗਰ ਤੁਸੀਂ ਚਾਹੁੰਦੇ ਹੋ ਕਿ ਇੱਦਾਂ ਦੇ ਹੋਰ ਵੀਡੀਓ ਪੇਸ਼ ਕੀਤੇ ਜਾਣ ਤਾਂ ਸਬਸਕ੍ਰਾਈਬ ਕਰਕੇ ਹੱਲਾਸ਼ੇਰੀ ਜ਼ਰੂਰ ਦਿਓ।